ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਕਿਸੇ ਅਮੀਰ ਘਰਾਣੇ ਦੇ ਵਿੱਚ ਕੋਈ ਸਮਾਗਮ ਰੱਖਿਆ ਸੀ। ਉਸ ਸਮਾਗਮ ਦੇ ਅੰਦਰ ਬਹੁਤ ਸਾਰੇ ਰਿਸ਼ਤੇਦਾਰ ਔਰ ਬਹੁਤ ਸਾਰੇ ਪੋਲੀਟੀਕਲ ਨੇਤਾ ਔਰ ਕਈ ਹੋਰ ਵੀ ਸ਼ਖਸੀਅਤਾਂ ਨੇ ਪਹੁੰਚਣਾ ਸੀ। ਸਾਰੀਆਂ ਤਿਆਰੀਆਂ ਹੋ ਰਹੀਆਂ ਸਨ। ਬੜੇ ਸੁੰਦਰ ਪਕਵਾਨ ਬਣੇ ਸੀ, ਬੜੀ ਸੁੰਦਰ ਸਾਰੀ ਤਿਆਰੀ ਕੀਤੀ ਗਈ ਸੀ। ਇੰਨੇ ਨੂੰ ਕੀ ਹੋਇਆ, ਇੱਕ ਪੋਲੀਟੀਕਲ ਮੰਤਰੀ ਆਇਆ ਤੇ ਉਹਦਾ ਬੜਾ ਸਤਿਕਾਰ ਕੀਤਾ। ਸਾਰਿਆਂ ਨੇ ਉਹਨੂੰ ਝੁੱਕ ਕੇ ਨਮਸਕਾਰ ਕੀਤੀ, ਉਹਦੇ ਗਲ 'ਚ ਹਾਰ ਵੀ ਪਾਏ ਗਏ। ਉਹ ਬੈਠੇ ਰਹੇ, ਵਧੀਆ ਗੱਲਾਂ ਬਾਤਾਂ ਕਰਦੇ ਰਹੇ। ਉਸ ਘਰ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਸੀ, ਤਕਰੀਬਨ ਅੱਠ ਕੁ ਨੌ ਕੁ ਸਾਲ ਦਾ ਬੱਚਾ, ਤੇ ਬੜਾ ਤੀਖਣ ਬੁੱਧੀ ਦਾ ਮਾਲਕ ਸੀ। ਇਹ ਸਾਰੀਆਂ ਗੱਲਾਂ ਨੂੰ ਬੜੇ ਅੱਛੇ ਤਰੀਕੇ ਨਾਲ ਵੇਖ ਰਿਹਾ ਸੀ। ਉਹਨੇ ਆਪਣੇ ਪਿਤਾ ਨੂੰ ਪੁੱਛਿਆ, ਪਾਪਾ ਇਹ ਕੌਣ ਹੈ ਜਿਹਦੇ ਅੱਗੇ ਤੁਸੀਂ ਝੁੱਕ ਕੇ ਨਮਸਕਾਰ ਕੀਤੀ, ਜਿਹਦੇ ਗਲ ਵਿੱਚ ਹਾਰ ਵੀ ਪਾਏ ਆ, ਜਿਹਨੂੰ ਇੱਕ ਵਧੀਆ ਡੈਸਕ ਤੇ ਲੈ ਕੇ ਬੈਠੇ ਹੋ, ਬੜਾ ਸਤਿਕਾਰ ਕਰਦੇ ਹੋ, ਕੌਣ ਹੈ? ਉਹਦੇ ਪਿਤਾ ਨੇ ਦੱਸਿਆ, ਕਹਿਣ ਲੱਗਾ ਇਹ ਮੰਤਰੀ ਹੈ ਸਰਕਾਰੀ ਦੁਆਰੇ, ਇਹਦੀ ਵਧੀਆ ਹੈ, ਇਹ ਤੋਂ ਆਪਾਂ ਕਈ ਕੰਮ ਕਰਾਉਣੇ ਹੁੰਦੇ ਆ, ਇਸ ਕਰਕੇ ਇਹਦਾ ਸਨਮਾਨ ਕੀਤਾ ਗਾ। ਉਹ ਬੱਚਾ ਚੁੱਪ ਕਰ ਗਿਆ ਪਰ ਵੇਖਦਾ ਰਿਹਾ। ਇਹਨਾਂ ਨੂੰ ਕਈ ਹੋਰ ਵੀ ਸ਼ਖਸੀਅਤ ਆਈਆਂ, ਸਾਰਿਆਂ ਦਾ ਬੜਾ ਸਨਮਾਨ ਕੀਤਾ ਗਿਆ, ਬੜਾ ਸਤਿਕਾਰ ਕੀਤਾ ਗਿਆ। ਪਰ ਕਮਾਲ ਦੀ ਗੱਲ ਉਦੋਂ ਹੋਈ ਜਦੋਂ ਉਹਨਾਂ ਦੇ ਘਰ ਦੇ ਵਿੱਚ ਇੱਕ ਗੁਰੂ ਕਾ ਵਜ਼ੀਰ ਆਇਆ, ਗ੍ਰੰਥੀ ਸਿੰਘ ਸਾਹਿਬਾਨ ਆਇਆ। ਸਾਰਿਆਂ ਨੇ ਉਹਨੂੰ ਫਤਿਹ ਬੁਲਾਈ ਹੈ, ਬੜਾ ਸਤਿਕਾਰ ਕੀਤਾ। ਇੱਥੋਂ ਤੱਕ ਕਿ ਉਸ ਬੱਚੇ ਦੀ ਮਾਂ ਨੇ ਇੱਕ ਜੱਗ ਪਾਣੀ ਦਾ ਲੈ ਕੇ ਉਹਦੇ ਪੈਰ ਵੀ ਧੁਆਏ, ਇੱਕ ਵਧੀਆ ਟਾਵਲ ਦੇ ਨਾਲ ਉਹਦੇ ਹੱਥ ਸਾਫ਼ ਕਰਾਏ, ਉਹਦੇ ਬੈਠਣ ਦੇ ਲਈ ਇੱਕ ਬੜਾ ਸੁੰਦਰ ਗਲੀਚਾ ਵਿਛਾਇਆ ਗਿਆ, ਬੜਾ ਆਦਰ ਸਨਮਾਨ ਕੀਤਾ ਗਿਆ। ਉਸ ਬਾਬਾ ਜੀ ਨੇ ਆ ਕੇ, ਗ੍ਰੰਥੀ ਸਾਹਿਬਾਨ ਨੇ ਆ ਕਰਕੇ ਕੁਛ ਚਿਰ ਬਾਣੀ ਪੜ੍ਹੀ ਔਰ ਫਿਰ ਉਹਨੇ ਅਕਾਲ ਪੁਰਖ ਦੇ ਅੱਗੇ ਅਰਦਾਸ ਬੇਨਤੀ ਕੀਤੀ, ਸਰਬੱਤ ਦਾ ਭਲਾ ਮੰਗਿਆ। ਸੋ ਇੱਦਾਂ ਬੜਾ ਸਨਮਾਨ ਕੀਤਾ ਗਿਆ ਔਰ ਪਰਿਵਾਰ ਵੱਲੋਂ ਵੀ ਉਸ ਨੂੰ ਬੜੇ ਸੁੰਦਰ ਬਸਤਰ, ਉਸ ਨੂੰ ਕੁਝ ਸਤਿਕਾਰਤ ਮਾਇਆ ਵੀ ਭੇਟ ਕੀਤੀ ਗਈ ਔਰ ਉਹ ਤੋਂ ਅਸ਼ੀਰਵਾਦ ਵੀ ਲਿਆ। ਇੱਥੋਂ ਤੱਕ ਕਿ ਕਈ ਪਰਿਵਾਰ ਦੇ ਮੈਂਬਰਾਂ ਨੇ ਉਹਦੇ ਪੈਰਾਂ ਤੇ ਨਮਸਕਾਰ ਵੀ ਕੀਤੀ, ਜਾਂ ਆਪਾਂ ਕਹਿ ਲਓ ਚਰਨ ਛੂਏ ਨੇ, ਪੈਰੀਂ ਹੱਥ ਲਾਏ, ਸਨਮਾਨ ਕੀਤਾ ਗਿਆ। ਉਹ ਬੱਚੇ ਸਾਰਾ ਕੁਝ ਵੇਖ ਰਿਹਾ ਸੀ। ਉਹਨੇ ਪੁੱਛੇ, ਪਾਪਾ ਇਹ ਕੌਣ ਆਗਾ? ਉਹ ਕਹਿਣ ਲੱਗਾ ਵੀ ਇਹ ਗ੍ਰੰਥੀ ਸਿੰਘ ਹੈ, ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਆਪਾਂ ਨੂੰ ਰੋਜ਼ ਨਿਤਨੇਮ ਸੁਣਾਉਂਦਾ, ਪਾਠ ਸੁਣਾਉਂਦਾ, ਕਥਾ ਸੁਣਾਉਂਦਾ ਹੈ, ਇਹ ਗ੍ਰੰਥੀ ਸਾਹਿਬ ਹੈ।
ਇਹ ਆਪਣੇ ਲਈ ਅਰਦਾਸ ਬੇਨਤੀ ਕਰ ਗਿਆ, ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਕੇ ਗਿਆ, ਇਸ ਕਰਕੇ ਇਹਨੂੰ ਬੁਲਾਇਆ ਗਿਆ। ਬੱਚਾ ਬੜਾ ਹੈਰਾਨ ਹੋਇਆ। ਉਹਨੇ ਸਾਰਿਆਂ ਨੂੰ ਇੱਕ ਪ੍ਰਸ਼ਨ ਕੀਤਾ, ਕਹਿਣ ਲੱਗਾ, ਮੈਨੂੰ ਇਹ ਦੱਸੋ ਵੀ ਆਹ ਮੰਤਰੀ ਵੱਡਾ ਹੈ ਜਾਂ ਉਹ ਗ੍ਰੰਥੀ ਸਿੰਘ ਵੱਡਾ ਹੈ? ਸਾਰੇ ਕਹਿਣ ਲੱਗੇ ਮੰਤਰੀ ਵੱਡਾ, ਇਹਦੀ ਸਰਕਾਰੀ ਦਰਬਾਰੇ ਚੱਲਦੀ ਹੈ, ਇਹ ਤੋਂ ਜਿਹੜੇ ਮਰਜ਼ੀ ਸਮਾਜ ਦੇ, ਪੋਲੀਟੀਕਲ ਦੇ, ਹੋਰ ਕਈ ਮਰਜ਼ੀ ਕੰਮ ਕਰਾ ਸਕਦੇ ਹੋ, ਇਹ ਵੱਡਾ ਹੈ। ਪਰ ਬੱਚਾ ਕਹਿਣ ਲੱਗਾ, ਪਾਪਾ ਜੀ, ਜੇ ਇਹ ਵੱਡਾ ਤੇ ਇਹਦੇ ਪੈਰ ਕਿਉਂ ਨਹੀਂ ਧੁਆਏ? ਜੇ ਵੱਡਾ ਹੈ ਤਾਂ ਇਹਦੇ ਬੈਠਣ ਲਈ ਇੱਕ ਥੱਲੇ ਕਾਲੀਨ ਕਿਉਂ ਨਹੀਂ ਵਿਛਾਇਆ ਗਿਆ? ਇਹ ਵੱਡਾ ਹੈ ਤੇ ਇਹਨੇ ਆਪਣੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਿਉਂ ਨਹੀਂ ਕੀਤੀ? ਮੈਨੂੰ ਇੰਜ ਲੱਗਦਾ ਹੈ ਵੀ ਸ਼ਾਇਦ ਗੁਰੂ ਕਾ ਵਜ਼ੀਰ ਵੱਡਾ, ਗ੍ਰੰਥੀ ਸਿੰਘ ਵੱਡਾ ਹੈ, ਜਿਹਦੇ ਤੁਸੀਂ ਪੈਰ ਵੀ ਧੁਆਏ ਆ, ਜਿਹਨੂੰ ਤੁਸੀਂ ਝੁੱਕ ਕੇ ਨਮਸਕਾਰ ਵੀ ਕੀਤੀ, ਜਿਹਦੇ ਪੈਰਾਂ ਤੇ ਹੱਥ ਵੀ ਲਾਏ ਔਰ ਜਿਹਨੇ ਇੱਕ ਕਾਲੀਨ ਤੇ ਬਹਿ ਕੇ ਬੜੇ ਅੱਛੇ ਤਰੀਕੇ ਨਾਲ ਪਾਠ ਕੀਤਾ ਔਰ ਆਪਣੇ ਸਾਰੇ ਪਰਿਵਾਰ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ ਹੈ। ਬੱਚਾ ਕਹਿਣ ਲੱਗਾ, ਮੈਨੂੰ ਇੰਜ ਲੱਗਦਾ ਹੈ ਵੀ ਉਹ ਵੱਡਾ ਹੈ, ਇਹ ਵੱਡਾ ਨਹੀਂ ਹੈਗਾ। ਸਾਰਿਆਂ ਦੇ ਮੂੰਹ 'ਚ ਉਂਗਲਾਂ ਪੈ ਗਈਆਂ। ਮੰਤਰੀ ਕਹਿਣ ਲੱਗਾ ਵੀ ਬਾਕੀ ਬੇਟਾ ਗੱਲ ਤੇਰੀ ਹੈ, ਠੀਕ ਹੈ, ਅਸਲ ਵਿੱਚ ਵੱਡਾ ਤੇ ਗੁਰੂ ਕਾ ਵਜ਼ੀਰ ਹੈ ਜਿਹੜਾ ਸਰਬੱਤ ਦਾ ਭਲਾ ਮੰਗਦਾ ਹੈ। ਅਸੀਂ ਤੇ ਸਿਰਫ ਸਰਕਾਰੀ ਦਰਬਾਰੇ ਕੰਮ ਕਰਨ ਵਾਲੇ ਹਾਂ, ਪਰ ਜਿਹੜਾ ਗੁਰੂ ਕਾ ਵਜ਼ੀਰ ਆ ਉਹ ਨਿਰੰਕਾਰ ਦੇ ਦਰ ਤੇ ਅਰਦਾਸ ਬੇਨਤੀ ਕਰਕੇ ਸਭਨਾਂ ਦਾ ਭਲਾ ਮੰਗਦਾ ਹੈ, ਸਰਬੱਤ ਦਾ ਭਲਾ ਮੰਗਦਾ ਹੈ। ਇਸ ਕਰਕੇ ਉਹ ਸਭ ਤੋਂ ਵੱਡਾ ਹੈ। ਸਾਨੂੰ ਵੱਧ ਤੋਂ ਵੱਧ ਇਹਨਾਂ ਦਾ ਸਨਮਾਨ, ਆਦਰ, ਸਤਿਕਾਰ ਕਰਨਾ ਚਾਹੀਦਾ। ਇੱਕ ਸਰਕਾਰ ਦਾ ਵਜ਼ੀਰ ਹੈ, ਇੱਕ ਨਿਰੰਕਾਰ ਦਾ ਵਜ਼ੀਰ ਹੈ। ਇਹ ਅਸੀਂ ਦੇਖਣਾ ਵੀ ਅਸੀਂ ਸਤਿਕਾਰ ਕਿਸ ਦਾ ਕਰਨਾ, ਮਾੜਾ ਕਿਸੇ ਨੂੰ ਨਹੀਂ ਕਹਿਣਾ। ਸੋ ਇਹ ਸਾਖੀ ਦਾ ਮਤਲਬ ਜਾਂ ਇਹ ਘਟਨਾ ਦਾ ਮਤਲਬ ਕਿਸੇ ਦਾ ਦਿਲ ਦੁਖਾਉਣਾ ਨਹੀਂ, ਇਹ ਅਸਲੀਅਤ ਨੂੰ ਬਿਆਨ ਕਰਨਾ ਕਿ ਵੱਡਾ ਕੌਣ ਹੈ, ਸਤਿਕਾਰ ਅਸੀਂ ਕਿਹਦਾ ਕਰਨਾ ਤੇ ਸਤਿਕਾਰ ਕਰਨਾ ਕਿਵੇਂ ਹੈ। ਜੇ ਚੰਗੀ ਲੱਗੇ ਤਾਂ ਇਹਨੂੰ ਜਰੂਰ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।